Jagbani T V ਤੇ ਇਸ ਵੇਲੇ ਦੀ ਵੱਡੀ ਖਬਰ। ਸ਼੍ਰੋਮਣੀ Akali Dal ਦੇ ਦੋ ਦਿੱਗਜ ਨੇਤਾ Ranjit Singh Brahmpura ਤੇ Ratan Singh Ajnala ਸ਼ਾਮ ਸਾਢੇ ਚਾਰ ਵਜੇ Press Conference ਕਰਨ ਜਾ ਰਹੇ ਨੇ। ਹਾਲਾਂਕਿ Press Conference ਕਿਸ ਮਕਸਦ ਨਾਲ ਕੀਤੀ ਜਾ ਰਹੀ ਹੈ, ਇਹ ਅਜੇ ਗੁੱਝਾ ਭੇਤ ਹੀ ਹੈ, ਪਰ ਖਬਰਾਂ ਨੇ ਕਿ Akali Dal ਹਾਈਕਮਾਨ ਵੱਲੋਂ ਇਸ Press Conference ਨੂੰ ਰੋਕਣ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਦੱਸ ਦਈਏ ਕਿ ਅਜੇ ਕੱਲ੍ਹ ਹੀ Akali Dal ਦੇ ਸੀਨੀਅਰ ਆਗੂ ਅਤੇ ਰਾਜ ਸਭਾ ਮੈਂਬਰ Sukhdev Singh Dhindsa ਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਅਜਿਹੇ ਵਿੱਚ ਦੋ ਹੋਰ ਸੀਨੀਅਰ ਆਗੂਆਂ ਦੀ Press Conference ਨੇ ਸਿਆਸੀ ਗਲਿਆਰਿਆਂ 'ਚ ਨਵੀਂ ਚਰਚਾ ਛੇੜ ਦਿੱਤੀ ਹੈ। ਇਸ Press Conference ਵਿੱਚ ਵੀ ਕੋਈ ਵੱਡਾ ਸਿਆਸੀ ਧਮਾਕਾ ਹੋਣ ਦੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ। ਸੂਤਰਾਂ ਦੀ ਮੰਨੀਏ ਤਾਂ Sewa Singh Sekhwan ਵੀ ਇਸ Press Conference 'ਚ ਸ਼ਾਮਲ ਹੋ ਸਕਦੇ ਨੇ। ਮਾਝੇ ਦੇ ਸ਼ੇਰ ਕਹੇ ਜਾਣ ਵਾਲੇ Ranjit Singh Brahmpura ਨੌਸ਼ਹਿਰਾ ਪੰਨੂਆਂ ਤੋਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਸੱਤ ਵਿੱਚ ਲਗਾਤਾਰ ਤਿੰਨ ਵਾਰ Akali Dal ਦੇ ਵਿਧਾਇਕ ਰਹਿ ਚੁੱਕੇ ਨੇ ਅਤੇ ਇਸ ਵੇਲੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ। ਉਧਰ Ratan Singh Ajnala ਵੀ ਚਾਰ ਵਾਰ ਵਿਧਾਇਕ ਰਹਿ ਚੁੱਕੇ ਨੇ ਅਤੇ ਪਾਰਟੀ ਦੇ Senior Leader ਹਨ। ਅੱਜ ਜਦੋਂ Akali Dal ਕਾਫੀ ਮੁਸ਼ਕਿਲ ਦੌਰ ਚੋਂ ਨਿਕਲ ਰਿਹਾ ਹੈ ਅਤੇ ਪਾਰਟੀ 'ਚ ਨਵੀਂ ਜਾਨ ਫੂਕਣ ਲਈ Parkash Singh Badal ਖੁਦ ਇੱਕ ਵਾਰ ਮੈਦਾਨ 'ਚ ਨਿੱਤਰ ਕੇ ਆਏ ਨੇ, ਅਜਿਹੇ ਵਿੱਚ ਇਹਨਾਂ ਸੀਨੀਅਰ ਆਗੂਆਂ ਦੀਆਂ ਅਜਿਹੀਆਂ ਕਾਰਵਾਈ ਪਾਰਟੀ ਲਈ ਹੋਰ ਵੀ ਕਸੂਤੀ ਸਥਿਤੀ ਪੈਦਾ ਕਰ ਸਕਦੀਆਂ ਨੇ। Bureau report, Jagbani T V.